ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ, ਕਿਉਂਕਿ ਅਸੀਂ ਸਾਰੇ ਧਰਮ ਦੀ ਦੁਨੀਆ ਚ ਆਉਂਦੇ ਹੀ ਤਾਂ ਆ ਕਿਉਂਕਿ ਆਪਣੇ ਆਪ ਨੂੰ ਸਾਧਣ ਦਾ ਯਤਨ ਕਰਦੇ ਹਾਂ ਅਸੀਂ। ਵੇਖੋ, ਗੁਰਦੁਆਰੇ ਮੱਥਾ ਅਸੀਂ ਤਾਂ ਟੇਕਦੇ ਹਾਂ ਕਿ ਸਾਡਾ ਮਨ ਬੁਰਾਈਆਂ ਵਾਲੇ ਬੰਨੇ ਨਾ ਜਾਵੇ, ਯਾਨੀ ਕਿ ਮਨ ਸਾਧਿਆ ਜਾਏ ਸਾਡਾ। ਅਸੀਂ ਘਰ 'ਚ ਸਤਿਗੁਰੂ ਜੀ ਦਾ ਸਰੂਪ ਵੀ ਤਾਂ ਲੈ ਕੇ ਆਉਂਦੇ ਹਾਂ ਵੀ ਸਾਡੇ ਮਨ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਅਸਰ ਰਵੇ। ਅਸੀਂ ਗੁਰਦੁਆਰੇ ਵੀ ਤਾਂ ਹੀ ਜਾਂਦੇ ਹਾਂ। ਸਿੱਖ ਨੇ ਗੁਰਦੁਆਰੇ ਕਿਉਂ ਜਾਣਾ ਹੈ ਰੂਟੀਨ 'ਚ? ਕਿਉਂਕਿ ਇਹਦੇ ਧਿਆਨ 'ਚ ਇਦਾਂ ਰਵੇ ਵੀ ਮੈਂ ਇਸ ਗੁਰੂ ਦਾ ਸਿੱਖ ਹਾਂ ਤੇ ਮੈਂ ਆਪਣੇ ਮਨ ਨੂੰ ਕਾਬੂ 'ਚ ਰੱਖਣਾ, ਮੈਂ ਮਨ ਨੂੰ ਮਰਜ਼ੀ ਨਹੀਂ ਕਰਨ ਦੇਣੀ। ਜਦੋਂ ਤੁਸੀਂ ਗੁਰਦੁਆਰੇ ਤੋਂ ਬਾਹਰ ਵੀ ਚਲੇ ਜਾਓ, ਤੁਸੀਂ ਆਪਣੇ ਕੰਮ ਤੇ ਹੋ, ਜੌਬ ਤੇ ਹੋ, ਤੁਸੀਂ ਆਪਣੇ ਘਰ ਵਿੱਚ ਵੀ ਹੋ, ਤੇ ਤੁਹਾਡੇ ਮਨ 'ਚ ਜਦੋਂ ਕੋਈ ਖਿਆਲ ਆਵੇ ਤੇ ਨਾਲ ਨਾਲ ਹੀ ਆਪਣੀ ਸੁਰਤ ਨੂੰ ਗੁਰਦੁਆਰੇ ਲਿਆਉਣਾ ਵੀ ਨਹੀਂ ਨਹੀਂ, ਮੈਂ ਆਪਣੇ ਮਨ ਨੂੰ ਕਾਬੂ 'ਚ ਰੱਖਣਾ। ਮੰਨ ਲਓ ਮਨ ਸੋਚਦਾ ਕਿ ਚਲੋ ਕਦੀ ਕਦਾਈ ਬੰਦੇ ਨੂੰ ਨਸ਼ਾ ਕਰ ਲੈਣਾ ਚਾਹੀਦਾ, ਤੁਸੀਂ ਨਾਲ ਹੀ ਮਨ ਨੂੰ ਸਮਝਾਉਣਾ ਵੀ ਨਾ ਨਾ, ਤੂੰ ਗੁਰਦੁਆਰੇ ਜਾਣ ਵਾਲਾ ਬੰਦਾ ਹੈ, ਤੈਨੂੰ ਨਹੀਂ ਇਹ ਕੰਮ ਸ਼ੋਭਦਾ। ਤੁਹਾਡੇ ਮਨ 'ਚ ਆਇਆ ਵੀ ਚੱਲ ਜੇ ਮਾੜਾ ਜਿਹਾ ਝੂਠ ਬੋਲ ਲੈਨੇ, ਇਹਦੇ ਨਾਲ ਕੋਈ ਬੈਨੀਫਿਟ ਹੋ ਜਾਏਗਾ, ਸਾਡਾ ਫਾਇਦਾ ਹੋ ਜਾਏ, ਨਾਲ ਹੀ ਤੁਸੀਂ ਏਦਾਂ ਸੋਚਣਾ ਵੀ ਨਹੀਂ, ਗੁਰਬਾਣੀ ਕਹਿੰਦੀ ਹੈ ਨਹੀਂ ਬੋਲਣਾ ਝੂਠ। ਹੁਣ ਤੁਸੀਂ ਤਸਵੀਰ ਬਣਾਓ ਇਸ ਤਰ੍ਹਾਂ ਦੀ ਕਿਤੇ ਦਿਮਾਗ ਵਿੱਚ ਵੀ ਕੋਈ ਬੱਚਾ, ਕੋਈ ਬਜ਼ੁਰਗ, ਕੋਈ ਨਿਆਣਾ, ਕੋਈ ਸਿਆਣਾ ਕਦੀ ਕਿਸੇ ਦੀ ਪਿੱਠ ਪਿੱਛੇ ਹੀ ਝੂਠ ਬੋਲੇਗਾ ਭਲਾ? ਇੱਥੇ ਤਾਂ ਧਾਰਮਿਕ ਬੰਦੇ ਬਹੁਤ ਵੱਡੇ ਵੱਡੇ ਝੂਠ ਬੋਲ ਲੈਂਦੇ ਨੇ, ਕਿਉਂਕਿ ਅਸੀਂ ਦਿਮਾਗ ਚੋਂ ਕੱਢ ਦਿੰਦੇ ਆ ਵੀ ਅਸੀਂ ਮਨ ਨੂੰ ਕਾਬੂ ਕਰਨ ਲਈ। ਮਨ ਬਹੁਤ ਸ਼ੈਤਾਨ ਚੀਜ਼ ਹੈ। ਬਾਣੀ 'ਚ ਮਨ ਨੂੰ ਖੁੱਟਹਰ, ਮਨ ਨੂੰ ਗਧਾ, ਮਨ ਨੂੰ ਕੁੱਤਾ ਤੱਕ ਕਿਹਾ ਹੈ। ਸੁਣ ਮਨ ਅੰਧੇ ਕੁੱਤੇ ਕੂੜਿਆਰ, ਬਾਣੀ 'ਚ ਲਿਖਿਆ ਸੁਣ ਅੰਨ੍ਹਿਆ ਤੇ ਕੁੱਤਿਆ ਮਨਾ। ਹੁਣ ਜਿਵੇਂ ਕੋਈ ਘਰ 'ਚ ਗੱਲ ਨਾ ਸੁਣੇ ਤੇ ਆਪਾਂ ਕਈ ਵਾਰ ਉਹਨੂੰ ਕਹਿੰਦੇ ਆ ਵੀ ਤੂੰ ਢੀਠ ਦਾ ਢੀਠ ਹੀ ਰਹਿਣਾ। ਗੁਰਬਾਣੀ 'ਚ ਮਨ ਨੂੰ ਵੀ ਢੀਠ ਕਿਹਾ, ਇਹ ਬਹੁਤ ਢੀਠ ਹੈ। ਤੁਸੀਂ ਕੀਰਤਨ ਸੁਣ ਰਹੇ ਹੁੰਦੇ ਹੋ, ਚੰਗਾ ਭਲਾ ਤੁਹਾਡਾ ਧਿਆਨ ਰੱਬ ਵਾਲੇ ਬੰਨੇ, ਇੱਕਦਮ ਪਤਾ ਨਹੀਂ ਮਨ ਤੁਹਾਨੂੰ ਉਸ ਕੀਰਤਨ 'ਚ ਬੈਠਿਆਂ ਦਾ ਧਿਆਨ ਕਿਤੇ ਹੋਰ ਲੈ ਜਾਂਦਾ। ਤੁਸੀਂ ਕਥਾ ਸੁਣ ਰਹੇ ਹੁੰਦੇ ਆ, ਤੁਸੀਂ ਵਿਚਾਰ, ਤੁਹਾਡੇ ਹੱਥ ਵਿੱਚ ਕਈ ਵਾਰ ਗੁਰਬਾਣੀ ਦਾ ਗੁਟਕਾ ਹੁੰਦਾ, ਸਾਹਮਣੇ ਤੁਹਾਡੇ ਪੋਥੀ ਹੁੰਦੀ ਹੈ, ਤੇ ਕਈ ਵਾਰ ਤੁਹਾਡਾ ਮਨ ਅਚਾਨਕ ਹੀ ਪਤਾ ਨਹੀਂ ਕਿੱਧਰ ਨੂੰ ਚਲਾ ਜਾਂਦਾ। ਔਰ ਬਹੁਤ ਸਵਾਲ ਨੇ ਧਰਮ ਦੀ ਦੁਨੀਆ 'ਚ ਵੀ ਮਨ ਨਹੀਂ ਟਿਕਦਾ। ਸੈਂਕੜੇ ਵਾਰ ਵੀਰਾਂ ਭੈਣਾਂ ਦੇ ਸਾਡੇ ਸਾਹਮਣੇ ਸਵਾਲ ਹੁੰਦੇ ਨੇ ਵੀ ਗਿਆਨੀ ਜੀ, ਪਾਠ ਕਰਦੇ ਆ ਮਨ ਕਿਵੇਂ ਟਿਕ? ਕੋਈ ਦੁਨੀਆ ਦਾ ਬੰਦਾ ਤੁਹਾਡਾ ਮਨ ਨਹੀਂ ਟਿਕਾ ਸਕਦਾ। ਐਵੇਂ ਭੁਲੇਖੇ 'ਚ ਨਹੀਂ ਪੈਣਾ ਵੀ ਫਲਾਣੇ ਕੋਲ ਜਾਵਾਂਗੇ, ਉਹਨੇ ਮਨ ਕਾਬੂ 'ਚ ਕਰਤਾ। ਕਿਸੇ ਬੰਦੇ ਦਾ ਕੋਈ ਦੂਜਾ ਬੰਦਾ ਮਨ ਕਾਬੂ 'ਚ ਕਰ ਹੀ ਨਹੀਂ ਸਕਦਾ। ਇੱਥੇ ਤੇ ਆਪਣੇ ਆਪਣੇ ਮਨ ਨਹੀਂ ਕਾਬੂ 'ਚ ਹੁੰਦੇ। ਜਿਹੜਾ ਤੁਹਾਡੇ ਅੰਦਰ ਹੈ, ਜਿਹੜਾ ਤੁਹਾਡੇ ਅੰਦਰ ਵਰਕ ਕਰ ਰਿਹਾ, ਜੇ ਉਹ ਤੁਹਾਡੇ ਕਾਬੂ ਵਿੱਚ ਨਹੀਂ, ਤੁਸੀਂ ਕਿਸੇ ਦੂਜੇ ਦਾ ਮਨ ਕਿੱਦਾਂ ਕਾਬੂ ਕਰਦੇ ਹੋਗੇ? ਕੋਈ ਨਹੀਂ ਕਰ ਸਕਦਾ। ਇੱਥੋਂ ਤੱਕ ਜਦੋਂ ਮੈਂ ਬਾਣੀ ਪੜ੍ਹਦਾ ਤਾਂ ਹੈਰਾਨ ਹੋ ਜਾਂਦਾ ਵੀ ਕਿੱਡੀ ਗਜ਼ਬ ਗੱਲ ਗੁਰਬਾਣੀ 'ਚ ਲਿਖੀ ਹੈ। ਮਹਾਰਾਜ ਕਹਿੰਦੇ, ਕਬੀਰ ਸਾਚਾ ਸਤਿਗੁਰ ਕਿਆ ਕਰੇ। ਗੁਰੂ ਵੀ ਤੇਰਾ ਮਨ ਵਸ ਨਹੀਂ ਕਰ ਸਕਦਾ ਜੇ ਤੂੰ ਆਪਣੇ ਮਨ ਨੂੰ ਗੁਰੂ ਦੇ ਹਵਾਲੇ ਨਾ ਕਰੇ। ਤੈਨੂੰ ਆਪਣਾ ਮਨ ਗੁਰੂ ਦੇ ਹਵਾਲੇ ਕਰਨਾ ਪੈਂਦਾ।
ਯਾਨੀ ਕਿ ਅਸੀਂ ਆਪਣਾ ਮਨ ਗੁਰੂ ਦੇ ਚਰਨਾਂ 'ਚ ਰੱਖਣਾ ਹੈ, ਕੱਲਾ ਮੱਥਾ ਨਹੀਂ ਟੇਕਦੇ ਅਸੀਂ। ਮੱਥਾ ਟੇਕਣ ਦਾ ਹੀ ਮਤਲਬ ਇਹ ਹੈ ਵੀ ਮੱਥਾ ਟੇਕਣ ਦੇ ਨਾਲ ਨਾਲ ਤੁਸੀਂ ਆਪਣਾ ਮਨ ਮਸਤਕ ਗੁਰੂ ਦੇ ਹਵਾਲੇ ਕਰ ਦੇਣਾ ਵੀ ਦਾਤਾ, ਅੱਜ ਤੋਂ ਬਾਅਦ ਇਸ ਮਾਈਂਡ ਵਿੱਚ ਇੱਕ ਵੀ ਉਹ ਗੱਲ ਨਾ ਆਵੇ ਜਿਹੜੀ ਤੈਨੂੰ ਨਹੀਂ ਭਾਉਂਦੀ। ਹੁਣ ਇਮੇਜਿਨ ਕਰੋ, ਸੋਚੋ ਕਿ ਜੇ ਕਿਤੇ ਇਦਾਂ ਹੋਵੇ, ਕੋਈ ਇੱਕ ਗੱਲ ਸਿੱਖਾਂ ਦੇ ਦਿਮਾਗ 'ਚ ਉਹ ਨਾ ਆਵੇ ਜਿਹੜੀ ਗੁਰੂ ਨੂੰ ਨਹੀਂ ਭਾਉਂਦੀ, ਤੇ ਸਿੱਖ ਰੱਬ ਦਾ ਰੂਪ ਬਣ ਕੇ ਨਹੀਂ ਵਿਚਰੇਗਾ ਦੁਨੀਆ ਤੇ? ਕਿਉਂ ਲੋਕ ਕਹਿੰਦੇ ਸੀ ਪੱਗ ਵਾਲੇ ਰੱਬ ਰੂਪ ਹੁੰਦੇ ਨੇ? ਕਹਿੰਦੇ ਸੀ ਨਾ ਪੁਰਾਣੇ ਸਮਿਆਂ 'ਚ ਵੀ ਜਿਹਦੇ ਸਿਰ ਤੇ ਦਸਤਾਰ ਹੈ, ਉਹਦੇ ਦਰਸ਼ਨ ਕਰ ਲਓ ਤੇ ਰੱਬ ਦੇ ਦਰਸ਼ਨ ਹੁੰਦੇ ਨੇ। ਹੁਣ ਕਿਉਂ ਨਹੀਂ ਕਹਿੰਦੇ ਭਲਾ ਏਦਾਂ? ਯਾਨੀ ਕਿ ਸਾਡੇ ਸੰਸਕਾਰਾਂ ਦੇ ਵਿੱਚੋਂ ਉਹ ਗੁਰੂ ਵਾਲੀ ਗੁੜ੍ਹਤੀ, ਉਹ ਜਿਹੜੀਆਂ, ਕਿਉਂ ਸਾਡੇ ਬਜ਼ੁਰਗ ਦਾਨੇ ਬੰਦੇ, ਕਿਉਂ ਲੋਕ ਕਹਿੰਦੇ ਸੀ ਵੀ ਬਾਪੂ ਦੇ ਆਖੇ ਲੱਗ ਜਾਓ। ਇਹ ਠੀਕ ਹੈ, ਅੱਜ ਦਾ ਸਮਾਜ ਇਦਾਂ ਦਾ ਬਣ ਗਿਆ ਵੀ ਨਾ ਨਿਆਣੇ ਸਿਆਣਿਆਂ ਦੇ ਆਖੇ ਲੱਗਦੇ, ਨਾ ਸਿਆਣੇ ਨਿਆਣਿਆਂ ਦੇ ਆਖੇ ਲੱਗਦੇ ਨੇ, ਕਿਉਂਕਿ ਅਸੀਂ ਆਪਣੇ ਕਰੈਕਟਰ ਨੂੰ ਉਦਾਂ ਬਿਲਡ ਨਹੀਂ ਕਰ ਸਕੇ। ਤੁਸੀਂ ਆਪਣੀ ਸ਼ਖਸੀਅਤ ਨੂੰ ਬਹੁਤ ਛੋਟਾ ਕਰ ਲਿਆ। ਹੁਣ ਜਦੋਂ ਕੋਈ ਬੰਦਾ ਹਰਕਤਾਂ ਛੋਟੀਆਂ-ਛੋਟੀਆਂ ਕਰੇਗਾ, ਨਿੱਕੀਆਂ-ਨਿੱਕੀਆਂ ਗੱਲਾਂ ਤੇ ਏਦਾਂ, ਫਿਰ ਉਹਦੀ ਗੱਲ ਕੌਣ ਸੁਣੇਗਾ? ਮੰਨ ਲਓ ਮੇਰੇ ਵਰਗਾ ਬੰਦਾ ਹੀ ਜੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਗੁੱਸੇ 'ਚ ਆਵੇ, ਪੈਸੇ ਦੇ ਮਗਰ ਭੱਜਾ ਫਿਰੇ, ਫਿਰ ਤੁਹਾਡੇ ਤੇ ਕੀ ਅਸਰ ਹੈ ਇਹਨਾਂ ਗੱਲਾਂ? ਤੁਸੀਂ ਕਹੋਗੇ ਵੀ ਇਹ ਤਾਂ ਯਾਰ ਇਹਨਾਂ ਦਾ ਤਾਂ ਆਪਣਾ ਬੜਾ ਬੁਰਾ ਹਾਲ ਹੈ। ਕਿਉਂਕਿ ਤੁਸੀਂ ਸੁਣਦੇ ਆ ਨਾ ਸਾਨੂੰ, ਸਾਡੇ ਕੋਲੋਂ ਕੀਰਤਨ ਸੁਣਦੇ ਆ, ਵਿਚਾਰ ਸੁਣਦੇ ਆ। ਯਾਨੀ ਕਿ ਜਿਹੜੀ ਗੱਲ ਗੁਰਬਾਣੀ ਨੇ ਬੜੇ ਖੂਬਸੂਰਤ ਖਿਆਲ ਦਿੱਤੇ, ਬਾਣੀ ਨੇ ਕਿਹਾ ਵੀ ਪਹਿਲੀ ਗੱਲ ਤੇ ਰੱਬ ਦੇ ਰਾਹ ਤੇ ਨਾ ਤੁਰੀਂ, ਜੇ ਤੁਰੇ ਫਿਰ ਧੋਖਾ ਨਾ ਕਰੀਂ। ਨਾ ਤੁਰ, ਬਾਣੀ ਚ ਵਾਕ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਜੇ ਤਾਂ ਮੇਰੇ ਰਾਹ ਤੇ ਤੁਰਨਾ ਹੈ ਨਾ, ਫਿਰ ਸਿੱਧਾ ਹੋ ਕੇ ਤੁਰੀਂ। ਐਵੇਂ ਡਾਵਾਂ ਡੋਲ ਜੇ ਨਹੀਂ ਵੀ ਕਦੀ ਐਸ ਬੰਨੇ, ਕਦੀ ਐਸ ਬੰਨੇ, ਕਦੀ ਐਸ ਬੰਨੇ। ਤੇ ਅੱਜ ਜਦੋਂ ਸਿਆਣੇ ਬੰਦੇ ਬਹਿੰਦੇ ਆ ਨਾ, ਉਦੋਂ ਕਹਿੰਦੇ, "ਬੜਾ ਔਖਾ ਜੀ, ਕਿੱਥੇ ਤੁਰਿਆ ਜਾ।" ਇਹ ਸ਼ਬਦ ਹੀ ਤੁਹਾਡੀ ਜ਼ੁਬਾਨ ਤੇ ਆਉਣਾ ਤੁਹਾਡੀ ਕੌਮ ਲਈ ਬੜਾ ਘਾਤਕ ਹੈ।